ਕੌਦ ਸਿਕਾ ਸਾਰੇ ਦੋਸਤੋ ਚਾਰ ਪਰਾਂ ਵਾਲੋ ਆਪਣੇ 20 ਪਰਾਂ ਵਾਲੋ ਅੱਜ ਔਲੇ ਨੇ 36 30 ਰਾਲੀ ਮੱਕੀ ਵੀ ਫਸੀ ਆ ਬੁਰੀ ਐ ਨਾ ਮੱਕੀ ਜੀ ਕੀ ਆ ਟਰੈਕਟਰ ਜਦੇ ਦਾ ਪੂਰਾ ਜੋਰ ਮਾਰ ਕੇ ਟੋਨਪਾਸੇ ਦੋ ਟਰੈਕਟਰਾਂ ਦੇ ਨੇ ਦੋ ਟਰੈਕਟਰ ਆਏ ਕੇ ਟਰੈਕਟਰ ਵਾਲੇ ਆ ਗਏ ਅੱਜ ਜੀ ਪੂਰਾ ਜੋਰ ਮਾਰ ਕੇ ਟਰੈਕਟਰ ਜ਼ੋਰ ਵਧੀਆ ਮਾਰਦਾ ਸਾਰ ਪਵਧੀਆ ਟਰੈਕਟਰ ਦੀ ਵਧੀਆ ਚਲਾਈ ਹੈ ਟਰੈਕਟਰ ਦੀ ਟਰੈਕਟਰ ਦੀ ਜੇਕਰ ਤੋਂ ਬਹਾ ਪੁਰਾਣਾ ਟਾਈਮ ਪੂਰੀ ਹੈ ਨਾਲੇ ਇਹ ਟਰੈਕਟਰ ਥੋੜਾ ਹੀ ਚੱਲੇਗੀ ਬਹੁਤ ਜਿੰਨੀ ਗੱਲਾਂ ਗੱਲਾਂ ਕਰਕੇ ਟਰਾਲੀ ਦਾ ਢਿੱਲਣ ਨਾਲ ਖੰਭ ਜੱਗੀ ਤੇਕਰੋ ਵੀਡੀਓ ਇੰਜੋਏ ਟੈਂਡ ਦੇ ਵਿੱਚ ਵਿਚਾਰੇ ਮਿਲਦੇ ਰਹਾਂਗੇ ਕੇ ਲੈ ਆਏ ਮੈਂ ਜੀ ਲਾਲ ਅਰੇ ਅੰਦਰ ਆਪ ਤੇ ਚੱਲ ਕਿੱਤਾ ਲੱਗੀ ਵੀਡੀਓ ਵੀਡੀਓ ਦੇਖ ਕੇ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ ਤਾਂ ਕਿ ਖਤਮ ਮਾਣ ਬੜੇ ਥੋੜੇ ਲਈ ਅਸੀਂ ਕੋ ਮਿਹਨਤ ਕਰਦੇ ਆਂ ਵੀਡੀਓ ਬਣਾਉਣ ਲਈ ਤੇ ਇਹ ਵੀਡੀਓ ਦੇ ਨਾਲ ਆਪਾਂ ਹੋਰ ਵੀ ਵੀਡੀਓ ਜੋੜਦੇ ਆਂ ਬਈ ਇੱਕ ਤਰ੍ਹਾਂ ਦਾ ਨਹੀਂ ਕਈ ਭਾਂਦੀ ਮੇਲਾ ਇਕੱਠਾ ਕਰਦੇ ਆਂ ਹੁਣ ਅੱਗੇ ਹੋਰ ਵੀ ਟਰੈਕਟਰ ਨੇ ਤੁਸੀਂ ਦੇਖਿਆ ਹੁਣ ਅਗਲੀਆਂ ਵੀਡੀਓ ਨਾਲ ਅਟੈਚ ਕੀਤੀਆਂ ਹੋਈਆਂ ਦੇਖੋ ਇੱਕ ਸਾਈਡ ਆ ਗਿਆ ਇੰਡੋਫਾਰਮਨ ਫਰੀਦ ਲੱਗਦਾ ਇੰਡੋਫਾਰਮ ਉਹ ਇੱਕ ਸਾਈਡ ਦੂਜੀ ਸਾਈਡ ਸਵਰਾਜ ਪੁਰਾਣਾ ਨੀਣਾ ਸਵਰਾਜ ਲਾਉਂਦਾ ਗਿਆ ਆਪਾਂ ਬਚਵਾਂਗੇ ਉਹ ਅੱਜੋ ਜਨਮ ਦਾ ਵਾਲਾ ਹੈ ਇਹਨਾਂ ਨੂੰ ਉਹਨਾਂ ਦੀ ਵੀਡੀਓ ਤੇ ਦੇਤੇ ਨਾ ਸਬਸਕ੍ਰਾਈਬ ਤੇ ਲਾਈਕ ਕਰਦੇ ਰਹਾ ਕਰੋ ਹਰੇ ਪੱਤੂ ਵੀਰੇ ਟਰੈਕਟਰ ਵੀ ਬਚੇ ਰੋੜਾ ਲੱਗਦਾ ਨਹੀਂ ਰੋੜਾ ਕੋਈ ਨਹੀਂ ਰੋੜਾ ਇੱਧਰ ਸਿਰਦੇ ਚੱਲਦੇ adamlar <laughs> abi sıkıntı çıkmadı abi enu rejimleri gördük ayo nere basam oradan doğru çektiler lan şeyler lan şeyler o peşe atladık Exactly.